ਨਮਸਕਾਰ ਦੋਸਤੋ, ਮੈਂ ਸ਼ਾਮ ਲਾਲ ਚਾਵਲਾ ਤੇ ਤੁਸੀਂ ਦੇਖ ਰਹੇ ਹੋ PB04 Channel. Diwali ਦੇ ਤਿਉਹਾਰ ਨੂੰ ਮੱਦੇਨਜ਼ਰ ਰੱਖਦਿਆਂ ਅੱਜ ਆਪਾਂ ਦੇਖਦੇ ਹਾਂ ਬਾਜ਼ਾਰਾਂ ਦੇ ਵਿੱਚ ਬੇਸ਼ੱਕ ਰੌਣਕ ਪਰਤ ਆਈ ਹੈ, ਪਰ ਦੁਕਾਨਦਾਰ ਕੀ ਕਹਿੰਦੇ ਆ, ਦੁਕਾਨਦਾਰਾਂ ਦਾ ਬਿਜ਼ਨਸ ਕਿਸ ਤਰ੍ਹਾਂ ਚੱਲ ਰਿਹਾ ਹੈ, ਲੋਕ ਇਸ ਸੰਬੰਧੀ ਕੀ ਕਹਿ ਰਹੇ ਆ, ਆਓ ਤੁਹਾਨੂੰ ਦਿਖਾਉਣੇ ਆ ਸਾਡੇ ਸੀਨੀਅਰ ਪੱਤਰਕਾਰ ਗੁਰਿੰਦਰ ਸਿੰਘ ਮਹਿੰਦੀਰੱਤਾ ਜੀ ਦੀ ਵਿਸ਼ੇਸ਼ ਰਿਪੋਰਟ।
ਉਡੀਕਣ ਨਾ ਅੱਖਾਂ ਕਦੇ ਕਿਸੇ ਪਰਦੇਸੀ ਨੂੰ, ਵਖਤ ਪਵੇ ਨਾ ਕਦੇ ਕਿਸੇ ਦਰਵੇਸ਼ੀ ਨੂੰ। ਤੇਰਾ ਬੰਦਾ ਤੇਰੇ ਸਦਾ ਸਰ 'ਚ ਹੋਵੇ, ਤੇਰਾ ਬੰਦਾ ਤੇਰੇ ਸਦਾ ਸਰ 'ਚ ਹੋਵੇ, ਹਰ ਬੰਦੇ ਦੀ ਦੀਵਾਲੀ ਰੱਬਾ ਘਰ 'ਚ ਹੋਵੇ, ਹਰ ਬੰਦੇ ਦੀ ਦੀਵਾਲੀ ਰੱਬਾ ਘਰ 'ਚ ਹੋਵੇ।
ਅਸੀਂ ਰੇਲਵੇ ਬਾਜ਼ਾਰ 'ਚ ਪਹੁੰਚ ਚੁੱਕੇ ਹਾਂ, ਜਿਹੜਾ ਕੋਟਕਪੂਰੇ ਦੀ ਰੇਲਵੇ ਰੋਡ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਇੱਥੇ ਬਾਜ਼ਾਰ ਦੇ ਵਿੱਚ ਤਾਂ ਤੁਹਾਨੂੰ ਰੌਣਕ ਦਿਖੂ, ਪਰ ਦੁਕਾਨਾਂ ਤੇ ਰੌਣਕ ਹੈ ਨਹੀਂ। ਜਿਵੇਂ ਆਪਾਂ ਗੁਰਦੁਆਰਾ ਬਾਜ਼ਾਰ, ਸ਼ਾਸਤਰੀ ਮਾਰਕੀਟ ਤੇ ਸਾਰੇ ਬਾਜ਼ਾਰਾਂ 'ਚ ਹੁੰਦੇ ਆਏ ਆ, ਉਹੀ ਹਾਲ ਇੱਥੇ ਦੇਖਣ ਨੂੰ ਮਿਲ ਰਿਹਾ। ਅੱਜ ਕਿਉਂ ਰੌਣਕ ਤਾਂ ਹੈ, ਪਰ ਦੁਕਾਨਾਂ ਤੇ ਕਿਉਂ ਬੇਰੌਣਕੀ ਹੈ?
ਜਿਵੇਂ ਕਿ ਆਪਾਂ ਸਾਰੇ ਦੁਨੀਆ ਜਾਣਦੀ ਹੈ ਕਿ ਤਕਰੀਬਨ ਤਕਰੀਬਨ ਸਾਰਾ ਕਾਰੋਬਾਰ ਕਰੋਨਾ ਦੀ ਭੇਟ ਚੜ੍ਹ ਚੁੱਕਿਆ, ਚਾਹੇ ਉਹ ਰੱਖੜੀ ਦੇ ਤਿਉਹਾਰ ਹੋਣ ਜਾਂ ਕੋਈ ਹੋਰ ਆਜ਼ਾਦੀ ਦਿਵਸ ਦੇ ਤਿਉਹਾਰ ਹੋਣ। ਪਰ ਹੁਣ ਦੀਵਾਲੀ ਦੇ ਦਿਨਾਂ ਦੇ ਵਿੱਚ ਵੀ ਜਿੱਥੇ ਕਿਸਾਨ ਜਥੇਬੰਦੀਆਂ ਧਰਨੇ ਤੇ ਬੈਠੀਆਂ ਜਾਂ ਉਹਨਾਂ ਦੇ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ, ਇਸੇ ਕਰਕੇ ਜਿੰਨੀ ਆ ਪੰਜਾਬ ਦੀ ਮੰਡੀ ਹੈ ਕਿਸਾਨਾਂ ਦੇ ਸਿਰ ਦੇ ਉੱਤੇ ਹੀ ਹੈ। ਸਰਕਾਰਾਂ ਇਹ ਗੱਲਾਂ ਸਮਝਣ ਨੂੰ ਤਿਆਰ ਨਹੀਂ ਹੈਗੀ ਵੀ ਕਿਸਾਨਾਂ ਦੇ ਹੱਲ ਨਾ ਹੋਣ ਤਾਂ ਇੱਥੇ ਰੌਣਕਾਂ ਨਹੀਂ ਲੱਗ ਸਕਦੀਆਂ, ਤੇ ਜੇ ਸਰਕਾਰ ਇਹ ਮੰਨ ਲਵੇ ਤਾਂ ਪੰਜਾਬ ਖੁਸ਼ਹਾਲ ਦੀ ਤਰੱਕੀ ਤੇ ਫਿਰ ਦੁਬਾਰਾ ਵਾਪਸ ਆ ਸਕਦਾ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਜਿਹੜਾ ਸਾਰੇ ਤੁਸੀਂ ਪ੍ਰੋਗਰਾਮ ਦੇਖ ਰਹੇ ਹੋ, ਸੋ ਅੱਜ ਸਾਡੇ ਮਹਿੰਦੀ ਰੱਤਾ ਸਾਹਿਬ ਪ੍ਰੋਗਰਾਮ ਲੈ ਕੇ ਜਿਹੜਾ ਸਾਰਾ ਆਏ ਆ ਬਾਜ਼ਾਰ ਦੇ ਵਿੱਚ। ਔਰ ਜਿੱਥੋਂ ਤੱਕ ਤੁਸੀਂ ਦੀਵਾਲੀ ਵਾਲੀ ਗੱਲ ਹੈ ਜੀ, ਉਹ ਗੱਲ ਤਾਂ ਹੈ ਨਹੀਂ ਬਿਲਕੁਲ ਜੀ। ਤੁਸੀਂ ਦੇਖ ਰਹੇ ਹੋ ਕਿ ਬਾਜ਼ਾਰ ਦੇ ਵਿੱਚ ਕੋਈ ਉਹ ਰਸ਼ ਨਹੀਂ। ਅੱਗੇ ਤਾਂ ਦੇਖੋ, ਹੁਣ ਤਾਂ ਮੋਟਰਸਾਈਕਲ ਵੀ ਆਰਾਮ ਨਾਲ ਲੰਘ ਰਹੇ ਆ, ਅੱਗੇ ਤਾਂ ਬੰਦਾ ਨਹੀਂ ਸੀ ਲੰਘ ਸਕਦਾ। ਸੋ ਜੋ ਸਾਡਾ ਹਾਲ ਹੋਇਆ ਪਿਆ ਨਾ ਇੱਥੋਂ ਦੇ ਜਿਹੜਾ ਸਾਡੇ ਕਿਸਾਨੀ ਕਰਕੇ ਔਰ ਜਿਹੜੇ ਧਰਨੇ ਲੱਗੇ ਪਏ ਆ, ਮੈਂ ਸਮਝਦਾ ਵੀ ਉਹਦੇ ਕਰਕੇ ਇਹ ਸਾਰੀ ਜਿਹੜੀ ਪ੍ਰੋਬਲਮ ਹੈ, ਕਿਉਂਕਿ ਗੱਡੀਆਂ ਵੀ ਬੰਦ ਹੈ। ਸੋ ਗੱਡੀਆਂ 'ਚ ਜਿਹੜਾ ਮਾਲ ਨਹੀਂ ਬਕਾਇਦਾ ਆ ਰਿਹਾ, ਮਾਲ ਪੂਰਾ ਨਹੀਂ ਹੋ ਰਿਹਾ। ਸੋ ਉਸੇ ਹਿਸਾਬ ਨਾਲ ਆ, ਕੋਈ ਰੌਣਕ ਵਾਲੀ ਤਾਂ ਗੱਲ ਬਿਲਕੁਲ ਹੈ ਨਹੀਂ ਜੀ। ਐਸਾ ਕੁਛ ਨਹੀਂ ਹੈ, ਇਹ ਗੱਲਾਂ ਹੀ ਆ ਜੀ। ਕੋਈ ਕਿਸਾਨ ਖੁਸ਼ ਨਹੀਂ, ਕੋਈ ਲੋਕ ਖੁਸ਼ ਨਹੀਂ। ਸੋ ਜਿਹੜੀ ਮਹਿੰਗਾਈ ਸਮਾਂ ਦੀ ਇਹਦੇ ਨਾਲ ਦਿਨੋਂ ਦਿਨ ਵੱਧ ਰਹੀ ਹੈ।
ਦੇਖੋ, ਜਿਵੇਂ ਹੁਣ ਸਾਡੀ ਜ਼ਿਮੀਂਦਾਰਾਂ ਦੀ, ਜੱਟਾਂ ਦੀ ਦੀਵਾਲੀ ਤਾਂ ਮੋਦੀ ਨੇ ਵੈਸੇ ਹੀ ਸਾਡੀ ਖਤਮ ਕਰ ਦਿੱਤੀ ਜੀ। ਸਾਡੀ ਤਾਂ ਉਹੀ ਕਾਲੀ ਦੀਵਾਲੀ ਆ, ਇੱਕ ਫਾਰਮੈਲਿਟੀ ਰਹਿ ਗਈ ਜੀ ਹੁਣ ਤਾਂ ਜੀ। ਠੀਕ ਹੈ ਜੀ, ਫਾਰਮੈਲਿਟੀ ਤੌਰ ਤੇ ਜਿਵੇਂ ਕੋਈ ਬੱਚਿਆਂ ਨੂੰ ਕੋਈ ਚੀਜ਼ ਵਕਤ ਕੋਈ ਚਾਹ ਨਾ।
ਨਹੀਂ, ਭੀੜ ਹੈ, ਦੁਕਾਨਾਂ ਤੇ ਹੈ ਨਹੀਂ ਰੌਣਕ।
ਹਾਂ, ਬਾਜ਼ਾਰਾਂ 'ਚ ਹੈ ਜੀ, ਮਤਲਬ ਕਿ ਵੀ ਜਿਹੜੇ ਕਿ ਲੋਕ ਆਉਂਦੇ ਹਨਗੇ ਬਾਜ਼ਾਰ 'ਚ ਦੇਖ ਕਰ, ਪਰ ਇੰਨਾ ਨਾ ਕਿਸੇ ਕੋਲੇ ਪੈਸਾ, ਨਾ ਹੀ ਪਹਿਲਾਂ ਵਾਲੀ ਗੱਲ ਰਹਿ ਗਈ ਹੈ।
ਤੁਸੀਂ ਕਿਉਂ ਕਾਲੀ ਦੀਵਾਲੀ ਮਨਾ ਰਹੇ ਹੋ?
ਸਾਡਾ ਜੀ ਜਿਹੜੇ ਮੋਦੀ ਸਰਕਾਰ ਨੇ ਜਿਹੜੇ ਤਿੰਨ ਆਰਡੀਨੈਂਸ ਲਿਆਂਦੇ ਆ, ਉਹਦੇ ਵਿੱਚ ਸਾਡੀ ਕਿਸਾਨੀ ਤਾਂ ਬਿਲਕੁਲ ਹੀ ਖਤਮ ਹੈ ਜੀ। ਅਸੀਂ
ਨਹੀਂ, ਮੋਦੀ ਤਾਂ ਕਹਿੰਦਾ ਤੁਹਾਡਾ ਫਾਇਦਾ ਕਰ ਰਹੇ ਆ।
ਨਹੀਂ, ਬਿਲਕੁਲ ਨਹੀਂ, ਸਾਡਾ ਕੋਈ ਇਹਦੇ ਵਿੱਚ ਕੋਈ ਫਾਇਦਾ ਨਹੀਂ ਹੋਣ ਲੱਗਾ ਜੀ।
ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਦੀਵਾਲੀ ਹੈ ਇਸ ਵਾਰ, ਇਹ ਦੀਵਾਲੀ ਨਹੀਂ, ਇਹ ਲੋਕਾਂ ਦਾ ਦਿਵਾਲਾ ਕੱਢ ਕੇ ਜਾ ਰਹੀ ਹੈ, ਕਿਉਂਕਿ ਜਿਹੜੇ ਸਾਡੇ ਸਰਕਾਰਾਂ ਨੇ ਜਿਹੜੇ ਆਰਡੀਨੈਂਸ ਪਾਸ ਕੀਤੇ ਹੈ ਕਿ ਕਿਸਾਨਾਂ ਤੇ ਜਿਹੜੇ ਥੋਪੇ ਹੈ ਜੀ, ਕੀਤੇ ਨਹੀਂ, ਇਹ ਥੋਪੇ ਹੈ ਕਿ ਤੁਸੀਂ ਕਿਸਾਨ ਜਿਹੜੇ ਹੈਗੇ ਨੇ ਉਹ ਬਹੁਤ ਦੁਖੀ ਹੈ। ਬਾਜ਼ਾਰ ਦੇ ਵਿੱਚ ਅੱਜ ਕੱਲ੍ਹ ਨੂੰ ਦੀਵਾਲੀ ਦਾ ਤਿਉਹਾਰ ਹੈ, ਬਾਜ਼ਾਰ ਦੇ ਵਿੱਚ ਜਿੰਨੀਆਂ ਰੌਣਕਾਂ ਦੇਖਣ ਨੂੰ ਮਿਲਣੀਆਂ ਚਾਹੀਦੀਆਂ ਸੀ ਉਨੀਆਂ ਉਹ ਰੌਣਕਾਂ ਨਹੀਂ ਹਨ, ਕਿਉਂਕਿ ਕਿਸਾਨਾਂ ਦੇ ਨਾਲ ਹੀ ਦੀਵਾਲੀ ਹੈ।
ਇੱਕ ਆ ਲੜਕੀ ਜਿਹੜੀ ਦੀਵਿਆਂ ਦਾ ਕਾਰੋਬਾਰ ਕਰਦੀ ਹੈ। ਪੁੱਤਰ, ਕਿੱਥੇ ਰਹਿੰਦੇ ਹੋ ਤੁਸੀਂ?
ਨਾਈ ਵਾਲੀ ਬਸਤੀ ਜੇ।
ਅੱਛਾ, ਤੇ ਆਹ ਦੀਵਿਆਂ ਦੂਵਿਆਂ 'ਚ ਕੋਈ ਹੁੰਦੀ ਆ ਆਮਦਨ?
ਹਾਂ, ਥੋੜੀ ਬਹੁਤ ਹੁੰਦੀ ਹੈ।
ਅੱਛਾ, ਪਹਿਲਾਂ ਜ਼ਿਆਦਾ ਹੁੰਦੀ ਸੀ?
ਹਾਂ।
ਕਾਰਨ ਕੀ ਹੈ?
ਕਾਰਨ ਐ ਸੀ ਵੀ ਹੁਣ ਪਹਿਲਾਂ ਦੁਨੀਆ ਲੜੀਆਂ ਨਹੀਂ ਲਾਉਂਦੀ ਸੀ, ਦੀਵੇ ਜਗਾਉਂਦੀ ਸੀ ਵੀ ਹੁਣ ਲੜੀਆਂ ਲਾਉਣ ਲੱਗ ਗਈ, ਦੀਵੇ ਬੰਦ ਕਰਤੇ ਆ।
ਅੱਛਾ, ਪਰ ਹੁਣ ਵੀ ਦੀਵੇ ਵਿਕਦੇ ਨੇ?
ਹਾਂ, ਉਹ ਥੋੜੇ ਬਹੁਤ ਵਿਕਦੇ, ਪਰ ਪਹਿਲਾਂ ਵਰਗਾ ਕਾਰੋਬਾਰ ਨਹੀਂ ਰਿਹਾ।
ਅੱਛਾ।
ਹਾਂ।
ਤੇ ਇਸ ਤੋਂ ਇਲਾਵਾ ਬੇਟੇ ਕੀ ਕੰਮ ਕਰਦੇ ਹੋ ਤੁਸੀਂ?
ਆਪਾਂ ਆਪਣੇ ਘਰੇ ਹੀ ਰਹੀਦਾ ਸਾਰੇ ਦਿਹਾੜੀ ਵੀ ਘਰ ਦਾ ਹੀ ਕਰੀਦਾ।
ਅੱਛਾ।
ਹਾਂ, ਪੜ੍ਹਾਈ ਕਰਕੇ ਫਿਰ ਘਰੇ ਕਰਨ ਲੱਗ ਗਏ ਸਾਰਾ ਕੁਝ।
ਅੱਛਾ, ਕਿੰਨੀ ਪੜ੍ਹਾਈ ਕਰ ਲਈ?
10ਵੀਂ ਕੀਤੀ ਵੀ ਹੈ।
ਅੱਛਾ।
ਹਾਂ।
ਇਹ ਤੋਂ ਬਾਅਦ ਹੁਣ ਆਹ ਦੀਵਿਆਂ ਤੋਂ ਬਿਨਾਂ ਹੋਰ ਕੀ?
ਹੋਰ ਘਰੇ ਵੀ ਸਿਲਾਈ ਦਾ ਕਰੀਦਾ ਤੇ ਘਰ ਦਾ ਕੰਮ ਵਗੈਰਾ ਕਰੀਦਾ ਬਸ।
ਉਹ ਡਿੱਗਣ ਨਾ ਅੱਖਾਂ ਕਦੇ ਕਿਸੇ ਪਰਦੇਸੀ ਨੂੰ, ਵਕਤ ਪਵੇ ਨਾ ਕਦੇ ਕਿਸੇ ਦਰਵੇਸ਼ੀ ਨੂੰ। ਤੇਰਾ ਬੰਦਾ ਤੇਰੇ ਸਦਾ ਸਰ 'ਚ ਹੋਵੇ, ਤੇਰਾ ਬੰਦਾ ਤੇਰੇ ਸਦਾ ਸਰ 'ਚ ਹੋਵੇ। ਹਰ ਬੰਦੇ ਦੀ ਦੀਵਾਲੀ ਰੱਬਾ ਘਰ 'ਚ ਹੋਵੇ, ਹਰ ਬੰਦੇ ਦੀ ਦੀਵਾਲੀ ਰੱਬਾ ਘਰ 'ਚ ਹੋਵੇ।
ਕੋਟਕਪੂਰਾ ਤੋਂ ਗੁਰਿੰਦਰ ਸਿੰਘ।
ਮੈਂ ਸਰਪੰਚ ਸ਼ਗਨਦੀਪ ਕੌਰ, ਪਿੰਡ ਬਾਹਮਣਵਾਲਾ। ਮੇਰੇ ਵੱਲੋਂ ਆਪ ਸਭ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਹੋਣ ਔਰ ਬੰਦੀ ਛੋੜ ਦਿਵਸ ਦੀਆਂ ਵੀ ਲੱਖ ਲੱਖ ਮੁਬਾਰਕਾਂ ਹੋਣ। PB04 Channel ਦੇਖ ਰਹੇ ਦਰਸ਼ਕਾਂ ਨੂੰ ਸਾਰੀ ਟੀਮ ਵੱਲੋਂ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਜੋ ਕਿ ਕਰੋਨਾ ਵਾਇਰਸ ਦੀ ਮਹਾਮਾਰੀ ਫੈਲੀ ਹੋਈ ਹੈ, ਆਪ ਨੇ ਔਰ ਆਪਣੇ ਬੱਚਿਆਂ ਨੂੰ ਸੁਰੱਖਿਅਤ ਰੱਖਣਾ। ਆਪ ਇਹ ਦੀਵਾਲੀ ਆਪ ਸਭ ਲਈ ਖੁਸ਼ੀਆਂ ਭਰੀ ਬਤੀਤ ਹੋਵੇ। ਧੰਨਵਾਦ।